ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਜਿਹੜੇ ਪੰਜਾਬ ਦੇ ਕੁਝ ਨੀਲੀਆਂ ਪੱਗਾਂ ਵਾਲੇ ਅਕਾਲੀ ਅਕਲੋਂ ਖਾਲੀ ਰੱਬ ਦੀ ਥਾਂ ਤੇ ਬਾਦਲ ਬਾਦਲ ਕਰਦੇ ਨੇ ਨਾ, ਇਹਨਾਂ ਨੂੰ ਸੁਖਬੀਰ ਬਾਦਲ ਦਾ ਅੱਜ ਕਾਲਾ ਧੰਦਾ ਜਿਹੜਾ ਕੈਨੇਡਾ ਵਿੱਚ ਚੱਲਦਾ ਹੈ, ਪੰਜਾਬ ਦਾ ਲੁੱਟ ਖਸੁੱਟ ਕੀਤਾ ਹੋਇਆ ਪੈਸਾ ਜਿਹੜਾ ਕੈਨੇਡਾ ਭੇਜਿਆ, ਉਹਦੀ ਕਰਤੂਤ ਦੱਸਣੀ ਹੈ। ਥੋੜ੍ਹੇ ਜਿਹੇ ਕੰਨ ਖੋਲ੍ਹ ਕੇ ਸੁਣ ਲਿਓ। ਤੁਸੀਂ ਜਿਹੜੇ ਕਹਿੰਦੇ ਆ ਬਾਬੇ ਨਾਨਕ ਦੀ ਤੱਕੜੀ ਹੈ, 13 13 ਤੋਲਦੀ ਹੈ, ਉਹ ਤੱਕੜੀ ਦੇ ਨਾਲ ਇਹਨਾਂ ਨੇ ਕਿੰਨਾ ਪੈਸਾ ਇਕੱਠਾ ਕੀਤਾ ਹੈ, ਜਹਾਜ਼ ਭਰ ਭਰ ਕੇ ਕਿਵੇਂ ਕੈਨੇਡਾ ਨੂੰ ਭੇਜਿਆ, ਉਹ ਕਰਤੂਤ ਸੁਣਿਓ ਅੱਜ। ਵਿੰਨੀਪੈਗ ਦੇ ਵਿੱਚ ਇੱਕ ਸੰਘਾ ਨਾਮ ਤੇ ਟਰਾਂਸਪੋਰਟ ਚੱਲਦੀ ਹੈ, ਜਿਹਦੇ ਵਿੱਚ ਸੈਂਕੜੇ ਟਰੱਕ ਨੇ, ਸੈਂਕੜੇ, ਯਾਨੀ ਕਿ 500-700 ਨਾਰਮਲ ਜਿਹੀ ਗੱਲ ਹੈ, ਵੱਧ ਭਾਵੇਂ ਹੋਣ। ਤੇ ਉਹ ਕੰਪਨੀ ਦੇ ਜਿਹੜੇ ਟਰੱਕ ਨੇ ਰੈੱਡ ਕਲਰ ਵਧੀਆ, ਤੇ 54-52 ਫੁੱਟ ਦਾ ਟਰਾਲਾ ਹੁੰਦਾ ਹੈ। ਦੋਨੇ ਪਾਸੇ ਸੁਖਬੀਰ ਬਾਦਲ ਦੀ, ਸੁੱਖੇ ਅਮਲੇ ਦੀ ਵੱਡੀ ਕਰਕੇ ਫੋਟੋ ਲਾਈ ਹੁੰਦੀ ਸੀ। ਤੇ ਜਦੋਂ ਦਾ ਕਲੇਸ਼ ਪਿਆ, ਉਦੋਂ ਸਾਰੀਆਂ ਫੋਟੋਆਂ ਲੁਹਾ ਤੇ ਇਹਨਾਂ ਨੇ ਕਿ ਰੰਗ ਵਾਲਾ ਬੁਰਸ਼ ਫੇਰਤਾ ਵੀ ਹੁਣ ਇੱਥੇ ਨਾ ਜਲੂਸ ਨਿਕਲੇ। ਤੇ ਤੁਸੀਂ ਅੰਦਾਜ਼ਾ ਲਾਓ, ਆਹ ਜਿਹੜੇ ਹਾਲੇ ਵੀ ਕਹਿੰਦੇ ਨੇ, ਮੈਂ ਕਹਿੰਦਾ ਜੇ ਇੰਨੇ ਵਾਰੀ ਤੁਸੀਂ ਰੱਬ ਰੱਬ ਕਰ ਲਓ, ਥੋੜ੍ਹੀ ਬਹੁਤੀ ਸ਼ਾਂਤੀ ਨਾ ਆ ਜੇ, ਥੋੜ੍ਹੀ ਬਹੁਤੀ ਅਕਲ ਨਾ ਟਿਕਾਣੇ ਆ ਜੇ, ਥੋੜ੍ਹੀ ਬਹੁਤੀ ਤੁਹਾਨੂੰ ਮੱਤ ਨਾ ਆ ਜੇ। ਹਰ ਵਕਤ ਜਦੋਂ ਗੱਲ ਕਰੋ, ਬਾਦਲ ਸਾਹਿਬ, ਬਾਦਲ ਸਾਹਿਬ, ਬਾਦਲ ਸਾਹਿਬ, ਬਾਦਲ ਸਾਹਿਬ। ਇੰਨੇ ਵਾਰੀ ਤਾਂ ਨਾ ਕੋਈ ਕਾਜੀ ਅੱਲਾ ਕਹਿੰਦਾ ਹੋਊ, ਨਾ ਕੋਈ ਗੁਰਦੁਆਰਾ ਗ੍ਰੰਥੀ ਵਾਹਿਗੁਰੂ ਕਹਿੰਦਾ ਹੋਊ, ਜਿੰਨਾ ਚਿਰ ਤੁਸੀਂ ਬਾਦਲ ਬਾਦਲ ਲਾਉਂਦੇ ਹੋ। ਅੱਛਾ, ਇਹ ਜਿਹੜੇ ਟਰਾਲੇ ਨੇ ਨਾ ਵਿੰਨੀਪੈਗ ਦੇ ਵਿੱਚ, ਸੰਘਾ ਨਾਮ ਤੇ ਟਰਾਂਸਪੋਰਟ ਕੰਪਨੀ ਇਹਨਾਂ ਨੇ ਬਣਾਈ ਹੈ, ਟਰੱਕਿੰਗ ਕੰਪਨੀ। ਤੇ ਵਿੰਨੀਪੈਗ ਦੇ ਵਿੱਚ ਜ਼ਮੀਨਾਂ ਬਹੁਤ ਖੁੱਲ੍ਹੀਆਂ ਨੇ। ਉੱਥੇ ਕਹਿੰਦੇ ਸੈਂਕੜੇ ਕਿੱਲੇ, ਯਾਨੀ ਕਿ ਸੈਂਕੜੇ ਏਕੜ ਜ਼ਮੀਨ ਵੀ ਹੈ ਸੁਖਬੀਰ ਬਾਦਲ ਦੀ। ਹੁਣ ਤੁਸੀਂ ਅੰਦਾਜ਼ਾ ਲਾਓ ਵੀ ਪੰਜਾਬ ਦਾ ਪੈਸਾ ਕਿੱਧਰ ਗਿਆ। ਆਹ ਜਿਹੜਾ ਕਹਿੰਦੇ ਨੇ ਨਾ 4.5 ਲੱਖ ਕਰੋੜ ਕਰਜ਼ਾ ਹੈ, ਤੇ ਇਹ ਕਰਜ਼ਾ ਅੱਧਾ ਕੁ ਤਾਂ ਬਾਦਲਾਂ ਦੇ ਘਰੇ ਪਿਆ, ਲੁੱਟ ਖਸੁੱਟ ਕੀਤਾ ਹੋਇਆ। ਤੇ ਉੱਥੋਂ ਭਰ ਭਰ ਟਰੱਕ ਭੇਜਤਾ ਕੈਨੇਡਾ ਨੂੰ, ਵਿੰਨੀਪੈਗ ਨੂੰ। ਯਾਨੀ ਕਿ ਸੈਂਕੜੇ ਟਰੱਕ, ਟਰਾਲੇ ਵੱਡੇ। ਪਤਾ ਹੈ ਕੈਨੇਡਾ ਵਿੱਚ ਟਰਾਲਾ ਕਿੰਨੇ ਦਾ ਹੈ? ਘੱਟੋ ਘੱਟ 1.25 ਲੱਖ ਡਾਲਰ ਦਾ।
ਯਾਨੀ ਕਿ ਇੰਨੀ ਕੀਮਤ ਹੈ ਕੈਨੇਡਾ ਵਿੱਚ ਟਰਾਲੇ ਦੀ, ਟਰੱਕ ਦੀ, ਵੱਡੇ ਦੀ, ਉਹ ਸੈਂਕੜੇ ਨੇ। ਤੇ ਉੱਥੇ ਫਿਰ ਜ਼ਮੀਨ ਕਿੰਨੀ ਹੈ? ਉਹ ਵੀ ਸੈਂਕੜਿਆਂ ਦੀ ਤਾਦਾਦ ਵਿੱਚ ਹੈ, ਸੈਂਕੜੇ ਏਕੜ ਜ਼ਮੀਨ ਹੈ। ਪਤਾ ਉੱਥੇ ਹੋਰ ਕੀ ਕੁਝ ਬਣਾਇਆ ਹੋਣਾ? ਇਹ ਤਾਂ ਸਾਹਮਣੇ ਆ ਗਿਆ, ਇਹ ਤਾਂ ਮੋਟੀਆਂ ਚੀਜ਼ਾਂ ਨੇ, ਜ਼ਮੀਨ ਵੀ ਸਾਹਮਣੇ ਪਈ ਹੈ ਤੇ ਟਰੱਕ ਵੀ ਚੱਲਦੇ ਨੇ। ਤੇ ਉਹ ਟਰੱਕ ਹਾਲੇ ਹੋਰ ਪਤਾ ਨਹੀਂ ਕਿਹੜੇ ਕਿਹੜੇ ਹੋਰ ਉੱਥੇ ਸ਼ਹਿਰਾਂ ਵਿੱਚ ਹੋਣਗੇ। ਯਾਨੀ ਕਿ ਇਕੱਲੇ ਵਿੰਨੀਪੈਗ ਦੇ ਵਿੱਚ ਜਿਹੜੀ ਇਹਨਾਂ ਦੀ ਟਰਾਂਸਪੋਰਟ ਚੱਲਦੀ ਹੈ ਨਾ ਸਿੰਘਾਂ ਨਾਂ ਤੇ, ਉਹ ਸੈਂਕੜੇ ਟਰੱਕ ਨੇ। ਤੇ ਜਿਹੜੇ ਇੱਥੇ ਪੰਜਾਬ ਵਿੱਚ ਹਲੇ ਵੀ ਨਹੀਂ ਹਟਦੇ, ਤੱਕੜੀ ਤੱਕੜੀ ਤੱਕੜੀ, ਪੰਥ ਨੂੰ ਵੋਟ ਪਾਵਾਂਗੇ, ਪੰਥ ਨੂੰ ਬਚਾਵਾਂਗੇ। ਪੰਥ ਨੂੰ ਬਚਾਉਣ ਵਾਲੇ ਪੰਥ ਦਾ ਬੇੜਾ ਬਹਾ ਗਏ, ਪੰਥ ਦਾ ਬੇੜਾ ਬਹਾ ਗਏ ਪੰਥ ਨੂੰ ਬਚਾਉਣ ਵਾਲੇ। ਮਾੜੀ ਮੋਟੀ ਅਕਲ ਲੈ ਲਓ, ਥੋੜ੍ਹੀ ਬਹੁਤੀ ਅਕਲ ਲੈ ਲਓ, ਸ਼ਰਮ ਕਰ ਲਓ ਮਾੜੀ ਮੋਟੀ। ਅਸੀਂ ਜਿੰਨਾ ਚਿਰ ਪੰਜਾਬ ਨੂੰ ਉਜਾੜਦੇ ਨਹੀਂ ਨਾ, ਓਨਾ ਚਿਰ ਸਾਨੂੰ ਅਕਲ ਟਿਕਾਣੇ ਨਹੀਂ ਆਉਂਦੀ। ਫਿਰ ਵਧੀਆ ਰਵਾਂਗੇ। ਜਦੋਂ ਅੱਧਾ ਕੁ ਬਿਹਾਰ ਆ ਕੇ ਵਸ ਗਿਆ ਪੰਜਾਬ ਦੇ ਵਿੱਚ, ਫਿਰ ਕਹਿਣਗੇ ਭਈਏ ਆ ਗਏ ਇੱਥੇ, ਭਈਏ ਆ ਗਏ ਇੱਥੇ। ਭਈਆਂ ਨੇ ਆਉਣਾ ਹੀ ਆ। ਜਿੰਨਾ ਪੰਜਾਬ ਦਾ ਪੈਸਾ ਸੀ, ਲੁੱਟ ਖਸੁੱਟ ਕਰਕੇ ਬਾਦਲਾਂ ਨੇ ਅਮਰੀਕਾ ਤੇ ਕੈਨੇਡਾ ਠੋਕਿਆ, ਤੇ ਤੁਸੀਂ ਪਿੱਟੀ ਚੱਲੋ ਇੱਥੇ, ਬਾਦਲ ਬਾਦਲ ਕਰੀ ਚੱਲੋ। ਹੁਣ ਤਾਂ ਚਾਰ ਚੁਫੇਰੋਂ ਛਿੱਤਰ ਪੈਂਦੇ ਨੇ ਕਿ ਕੋਈ ਚਿੱਟੇ ਦਾ ਵਪਾਰੀ ਕਹਿੰਦਾ, ਕੋਈ ਕਹਿੰਦਾ ਗੋਲਕਾਂ ਤੇ ਕਬਜ਼ਾ ਹੈ, ਦਰਬਾਰ ਸਾਹਿਬ ਦਾ ਸੋਨਾ ਲੁੱਟ ਕੇ ਲੈ ਗਏ, ਗੁਰੂ ਸਾਹਿਬ ਦੀ ਬੇਅਦਬੀ ਹੋ ਗਈ, ਬੇਅਦਬੀ ਦਾ ਇਨਸਾਫ ਮੰਗਣ ਵਾਲੇ ਸ਼ਰੇਆਮ ਗੋਲੀਆਂ ਚਲਾ ਕੇ ਮੌਤਾਂ ਹੋ ਗਈਆਂ। ਹੁਣ ਤਾਂ ਮਾੜਾ ਮੋਟਾ ਸਮਝ ਜੋ, ਜਾਂ ਫਿਰ ਜਦੋਂ ਜੁੱਤੀਆਂ ਸ਼ਰੇਆਮ ਮਾਰਨਗੇ ਉਦੋਂ ਅਕਲ ਟਿਕਾਣੇ ਆਊ। ਬਥੇਰਾ ਕੁਛ ਕਰਾਤਾ ਹੁਣ ਤਾਂ ਇਹਨਾਂ ਨੇ, ਕਿਉਂ ਨਹੀਂ ਸਮਝਦੇ ਅਸੀਂ? ਮੈਂ ਦੋ ਚੀਜ਼ਾਂ ਦੱਸੀਆਂ ਨੇ ਇਹ, ਤੁਸੀਂ ਥੋੜ੍ਹਾ ਜਿਹਾ ਠੰਡੇ ਦਿਮਾਗ ਨਾਲ ਸੋਚ ਲਿਓ ਵੀ ਜੇ ਇਕੱਲੇ ਵਿੰਨੀਪੈਗ ਦੇ ਵਿੱਚ ਸੈਂਕੜੇ ਟਰੱਕ ਚੱਲਦੇ ਨੇ ਸੁਖਬੀਰ ਬਾਦਲ ਦੇ ਤੇ ਸੈਂਕੜੇ ਏਕੜ ਜ਼ਮੀਨ ਹੈ, ਤਾਂ ਹੋਰ ਕੀ ਕੁਛ ਹੋਣਾ, ਤੁਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ। ਪਰ ਅਸੀਂ ਭੇਡਾਂ ਦੀ ਤਰ੍ਹਾਂ ਵੋਟਾਂ ਪਾਉਣੀਆਂ ਨੇ। ਜਦੋਂ ਇੱਕ ਭੇਡ ਮੁੰਨਣੀ ਹੁੰਦੀ ਹੈ, ਫਿਰ ਸਾਰੀਆਂ ਆਪਣੇ ਆਪ ਉਹ ਜਿਹੜਾ ਭੇਡਾਂ ਮੁੰਨਣ ਵਾਲਾ ਹੁੰਦਾ, ਉਹਦੇ ਕੋਲੇ ਕੱਲੀ ਕੱਲੀ ਆਈ ਜਾਂਦੀ ਹੈ। ਤੇ ਇਦਾਂ ਸਾਡੀ ਇਹ ਗੱਲਬਾਤ ਹੈ ਬਸ ਹਰ ਵਕਤ। ਤੇ ਸਾਨੂੰ ਮਿਲਦਾ ਕੀ ਹੈ ਜਦੋਂ ਵੋਟਾਂ ਪੈਂਦੀਆਂ ਨੇ? ਜਿਹੜਾ ਭੁੱਕੀ ਖਾਂਦਾ ਉਹਨੂੰ ਅੱਧੀ ਕੌਲੀ ਭੁੱਕੀ ਦੀ ਦੇ ਦਿਓ, ਜਿਹੜਾ ਕੋਈ ਸ਼ਰਾਬ ਪੀਂਦਾ ਉਹਨੂੰ ਬੋਤਲ ਸ਼ਰਾਬ ਦੀ ਦੇ ਦਿਓ, ਕਾਲਾ ਮਾਲ ਹੁੰਦਾ, ਹੋਰ ਪਤਾ ਨਹੀਂ ਅੱਗ ਸਿਵਾ ਕੀ ਹੁੰਦਾ। ਵੋਟਾਂ ਪਾਉਣੀਆਂ ਸੀ, ਪਾਈ ਚੱਲੋ ਬਸ। ਪਰ ਦੇਖਿਓ ਨਾ ਵੀ ਪੰਜਾਬ ਨੂੰ ਕਿਵੇਂ ਉਜਾੜਿਆ, ਪੰਜਾਬ ਨੂੰ ਕਿਵੇਂ ਲੁੱਟਿਆ।
ਔਰ ਜਿਨ੍ਹਾਂ ਦੀ ਵੀ ਧੌਣ ਵਿੱਚ ਕਿੱਲਾ ਹੋਇਆ ਨਾ ਵੀ ਇਹ ਗਿਆਨੀ ਐਦਾਂ ਬੋਲੀ ਜਾਂਦਾ ਹੈ, ਪਹਿਲਾਂ ਫੋਨ ਕਰ ਲਿਓ ਵਿੰਨੀਪੈਗ ਵੀ ਉੱਥੇ ਸੁਖਬੀਰ ਦੇ ਟਰਾਲੇ ਚੱਲਦੇ ਨੇ ਕਿ ਨਹੀਂ, ਸੁਖਬੀਰ ਦੀ ਜ਼ਮੀਨ ਸੈਂਕੜੇ ਏਕੜ ਹੈਗੀ ਹੈ ਕਿ ਨਹੀਂ, ਫਿਰ ਮੈਨੂੰ ਪੁੱਛ ਲਿਓ। ਪਤਾ ਕਰਨਾ ਸ਼ੁਰੂ ਕਰੋ ਵੀ ਹੈਗਾ ਉੱਥੇ ਸਾਰਾ ਕੁਝ ਕਿ ਨਹੀਂ। ਤੇ ਸਾਨੂੰ ਕੀ ਲੋੜ ਹੈ? ਅਸੀਂ ਤਾਂ ਦੇਖਣਾ ਹੈ ਤਮਾਸ਼ਾ, ਜਲੂਸ ਨਿਕਲਦਾ ਦੇਖਣਾ ਅਸੀਂ। ਹਾਲੇ ਤੁਹਾਡੇ ਕੋਲੇ ਟਾਈਮ ਹੈਗਾ, ਹਾਲੇ ਵੀ ਸਮਝੋ, ਐਵੇਂ ਨਾ ਰੱਟ ਲਾਈ ਰੱਖੋ ਬਾਦਲ ਬਾਦਲ ਦੀ। ਇਹ ਹਰਾਮਖੋਰ ਨੇ ਪੂਰੇ। ਇਹਨਾਂ ਨੇ ਕੇਵਲ ਕਿਰਪਾਨਾਂ ਪਾ ਲਈਆਂ, ਚਿੱਟੇ ਕੁੜਤੇ ਪਜਾਮੇ ਪਾ ਲਏ, ਦਾੜ੍ਹੀਆਂ ਰੱਖ ਲਈਆਂ, ਨੀਲੀਆਂ ਪੱਗਾਂ ਬੰਨ੍ਹ ਲਈਆਂ। ਕਈ ਵਾਰੀ ਸੁਖਬੀਰ ਦਾ ਗਾਤਰਾ ਡਿੱਗਿਆ ਹੋਇਆ ਨਾ, ਪੁਲਿਸ ਵਾਲੇ ਗਨਮੈਨ ਫੜਾਉਂਦੇ ਨੇ ਵੀ ਆਹ ਪੁੱਠਾ ਪਾ ਲਿਆ, ਵੀ ਆਹ ਥੱਲੇ ਡਿੱਗ ਪਿਆ, ਉਹਨੂੰ ਪਤਾ ਹੀ ਨਹੀਂ ਲੱਗਦਾ। ਉਹ ਤਾਂ ਰੋਟੀਆਂ ਇੰਨੀਆਂ ਖਾਂਦਾ, ਪਤਾ ਹੀ ਨਹੀਂ ਲੱਗਦਾ ਉਹਨੂੰ ਵੀ ਮੈਂ ਰੋਟੀ ਖਾ ਲਈ ਕਿ ਦੁਬਾਰਾ ਫੇਰ ਖਾਣ ਲੱਗ ਜਾਂਦਾ। ਮੱਤ ਮਾਰੀ ਪਈ ਹੈ। ਤੇ ਅਸੀਂ ਉਹਨੂੰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਾ ਕੇ ਪਤਾ ਨਹੀਂ ਕਿਹੋ ਜਿਹੇ ਸਨਮਾਨ ਕਰੀ ਜਾਂਦੇ ਆ। ਥੋੜਾ ਬਹੁਤਾ ਯਾਰ ਜ਼ਮੀਰ ਨੂੰ ਜਗਾ ਲਓ। ਇਹ ਸਭ ਕੁਝ ਪੰਜਾਬ ਦਾ ਹੈ। ਜਿਨ੍ਹਾਂ ਨੇ ਪੰਜਾਬ ਵਸਾਇਆ ਨਾ, ਜਿਨ੍ਹਾਂ ਨੇ ਪੰਜਾਬ ਨੂੰ ਆਜ਼ਾਦ ਕਰਾਇਆ, ਉਹਨਾਂ ਦੀ ਮਾੜੀ ਮੋਟੀ ਸ਼ਰਮ ਮੰਨ ਲਓ। ਮੈਂ ਕਹਿੰਦਾ ਜਿੰਨੇ ਵਾਰੀ ਬਾਦਲ ਬਾਦਲ ਕਹਿੰਦੇ ਹੋ ਨਾ, ਓਨੇ ਵਾਰੀ ਘਰੇ ਬਹਿ ਕੇ ਰੱਬ ਰੱਬ ਕਰ ਲਿਆ ਕਰੋ, ਥੋੜੀ ਬਹੁਤੀ ਸਮੱਤ ਆਜੂ, ਅਕਲ ਆਜੂ, ਥੋੜੀ ਬਹੁਤੀ ਸਮਝੋਗੇ, ਸਕੂਨ ਮਿਲ ਜੂ ਮਾੜਾ ਮੋਟਾ। ਤੇ ਨਹੀਂ ਤਾਂ ਪਤਾ ਨਹੀਂ ਕਿੰਨੇ ਕੁ ਟਰਾਲੇ ਹੋਰ ਬਣਨਗੇ ਉੱਥੇ, ਕਿੰਨੇ ਕੁ ਸੈਂਕੜੇ ਜ਼ਮੀਨ ਹੋਰ ਲਈ ਜਾਊ। ਇਹ ਬੇਨਤੀ ਪ੍ਰਵਾਨ ਕਰਿਓ, ਇਹ ਸੱਚਾਈ ਪੇਸ਼ ਕੀਤੀ ਹੈ। ਹੁਣ ਮਿਰਚਾਂ ਲੱਗਣਗੀਆਂ, ਚਲੂਣੇ ਲੜਨਗੇ। ਦਵਾਈ ਵੀ ਰੱਖ ਲਿਓ ਕੋਲੇ, ਤੇਲ ਰੱਖ ਲਿਓ ਸਰੋਂ ਦਾ, ਸਾਬਣ ਰੱਖ ਲਿਓ, ਹੱਥ ਧੋ ਕੇ। ਕਈ ਵਾਰੀ ਕਸੂਤੇ ਥਾਂ ਹੱਥ ਲੱਗ ਜਾਂਦਾ, ਫਿਰ ਟੱਪੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।